Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਤਾਂ ਪੰਜਾਬ ਸਰਕਾਰ ਵੱਲੋਂ ਅੱਜ ਸਿਹਤ ਵਿਭਾਗ ਦੇ ਵਿੱਚ ਕਈ ਨਿਯੁਕਤੀ ਪੱਤਰ ਵੰਡੇ ਗਏ ਨੇ। ਕੱਚੇ ਮੁਲਾਜ਼ਮ ਜਿਹੜੇ ਅਠਾਰਾਂ ਅਠਾਰਾਂ ਸਾਲ ਤੋਂ ਕੰਮ ਕਰ ਰਹੇ ਸੀ ਸਿਹਤ ਵਿਭਾਗ ਦੇ ਵਿੱਚ, ਤਾਂ ਉਹਨਾਂ ਨੂੰ ਰੈਗੂਲਰ ਕੀਤਾ ਗਿਆ ਹੈਗਾ। ਟੈਗੋਰ ਥੀਏਟਰ ਦੇ ਵਿੱਚ jagbani ਦੀ ਟੀਮ ਮੌਜੂਦ ਹੈਗੀ ਹੈ, ਤਾਂ ਵੀਡੀਓ ਜਰਨਲਿਸਟ ਨੂੰ ਜ਼ਰੂਰ ਕਹਾਂਗਾ ਕਿ ਇੱਕ ਵਾਰ ਸਟੇਜ ਦੀ ਤਸਵੀਰ ਜ਼ਰੂਰ ਦਿਖਾਣ ਕਿ ਕੈਂਡੀਡੇਟਸ ਜਿਹੜੇ ਹੈਗੇ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ। ਸਿਹਤ ਮੰਤਰੀ ਬਲਬੀਰ ਸਿੰਘ ਹੋਣਾ ਵੱਲੋਂ ਇਹ ਨਿਯੁਕਤੀ ਪੱਤਰ ਦਿੱਤੇ ਗਏ ਸੀ, ਤਾਂ ਹੁਣ ਜਿਹੜਾ ਹੈਗਾ ਪ੍ਰਸ਼ਾਸਨਿਕ ਬਾਕੀ ਵਿਭਾਗ ਦੇ ਅਧਿਕਾਰੀ ਨਿਯੁਕਤੀ ਪੱਤਰ ਦੇ ਰਹੇ ਨੇ। ਤਾਂ ਸਾਡੇ ਨਾਲ ਕੁਝ ਕੈਂਡੀਡੇਟ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਤੁਹਾਡੀ ਪੋਸਟਿੰਗ ਹੋਈ?
ਸਰ, ਮੇਰਾ ਨਾਮ ਸੋਨੀਆ ਹੈ ਤੇ ਸਾਡੀ ਹੈਲਥ ਡਿਪਾਰਟਮੈਂਟ ਦੇ ਵਿੱਚ as a A N M, multipurpose health worker female ਹੋਈ ਹੈ ਪੋਸਟਿੰਗ ਜੀ ਅੱਜ।
ਜੀ, ਜਦੋਂ ਸਵਾਲ ਜਵਾਬ ਹੋ ਰਹੇ ਸੀਗੇ, ਸਿਹਤ ਮੰਤਰੀ ਨੂੰ ਤੁਸੀਂ ਸਵਾਲ ਵੀ ਕੀਤਾ ਤੇ ਨਾਲ ਇੱਕ ਖਾਸ ਅਪੀਲ ਵੀ ਕੀਤੀ ਸੀ, ਉਹ ਕੀ ਅਪੀਲ ਸੀ? ਕਿੰਨੇ ਸਮੇਂ ਤੋਂ ਜਿਹੜਾ ਹੈਗਾ ਤੁਸੀਂ ਇਸ ਨੌਕਰੀ ਲਈ ਲੱਗੇ ਹੋਏ ਸੀ ਜਾਂ ਕੱਚੇ ਸੀ ਤੁਸੀਂ, ਜਾਂ ਕੋਈ ਸਰਕਾਰ ਨੇ ਅਲੱਗ ਤੋਂ ਫਿਰ ਕੋਈ ਸਕੀਮ ਬਣਾ ਕੇ ਉਹਦੇ ਅੰਡਰ ਕੀਤਾ, ਤੁਹਾਨੂੰ ਕਿਵੇਂ ਪੱਕੇ ਹੋਏ?
ਸਰ, ਅਸੀਂ ਸਿਹਤ ਮੰਤਰੀ ਜੀ ਨੂੰ ਮੈਂ ਤਾਂ ਸਪੈਸ਼ਲੀ ਇਹੀ ਅਪੀਲ ਕੀਤੀ ਸੀ, ਪਹਿਲਾਂ ਤਾਂ ਉਹਨਾਂ ਦਾ thank you ਕੀਤਾ ਸੀ, ਨਾਲੇ ਆਮ ਆਦਮੀ ਸਰਕਾਰ ਦਾ, ਕਿ ਅੱਜ ਉਹਨਾਂ ਨੇ ਸਾਨੂੰ ਰੈਗੂਲਰ ਬੇਸ ਤੇ ਪੱਕੇ ਕੀ ਕਰਕੇ ਪੱਕੀਆਂ ਨੌਕਰੀਆਂ ਦਿੱਤੀਆਂ। ਅਪੀਲ ਉਹਨਾਂ ਨੂੰ ਇਹ ਕੀਤੀ ਸੀ ਸਰ ਕਿ ਅਸੀਂ ਪਿਛਲੇ ਅਠਾਰਾਂ ਸਾਲਾਂ ਤੋਂ ਕੰਟਰੈਕਟ ਤੇ ਐਜ਼ ਅ ਏ ਐਨ ਐਮ ਇਸ ਮਹਿਕਮੇ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਹਾਂ, ਪਰ ਇੰਨੀ ਮਿਹਨਤ ਦੇ ਬਾਵਜੂਦ, ਬਹੁਤ ਰੈਲੀਆਂ, ਧਰਨੇ, ਸਭ ਕੁਝ ਕਰਨ ਦੇ ਬਾਵਜੂਦ ਕਿਸੇ ਵੀ ਸਰਕਾਰ ਨੇ ਅੱਜ ਤੱਕ ਕੋਈ ਸੁੱਧ ਨਹੀਂ ਲਈ। ਕਦੀ ਕੋਰਟ ਕੇਸ ਹੋ ਗਏ, ਕਦੀ ਕੋਈ ਕੈਟਾਗਰੀਆਂ ਜਾਂ ਕੇਂਦਰ ਸਰਕਾਰ ਦੀ ਇਹ ਹੈਗੀ ਹੈ ਜੀ ਸਾਰੀ ਫੰਡਿੰਗ, ਉਹਦਾ ਹਵਾਲਾ ਦਿੰਦੇ ਹੋਏ ਕਦੀ ਵੀ ਅੱਜ ਤੱਕ ਸਾਡਾ ਮੁੱਦਾ ਹੱਲ ਹੋਇਆ ਹੀ ਨਹੀਂ। ਹੁਣ ਥੱਕ ਹਾਰ ਕੇ ਅਸੀਂ ਵੀ ਜਦੋਂ ਇਹ ਸਰਕਾਰ ਆਈ ਤੇ ਸਾਡੀ ਆਸ ਫੇਰ ਜਾਗੀ, ਕਿਉਂਕਿ ਇਹਨਾਂ ਨੇ ਲਗਾਤਾਰ ਵੈਕੈਂਸੀਆਂ ਕੱਢੀਆਂ ਔਰ ਉਹਨਾਂ ਵੈਕੈਂਸੀਆਂ ਦੇ ਅਧੀਨ ਹੀ ਅਸੀਂ ਆਪਣੇ ਟੈਸਟ ਦੇ ਕੇ, ਪ੍ਰੋਪਰ ਟੈਸਟ ਕਲੀਅਰ ਕਰਕੇ, ਮੈਰਿਟ ਬੇਸ ਤੇ ਆਪਣੇ ਹੱਕ ਦੇ ਨਾਲ ਅੱਜ ਇਹ ਆਪਣੀ ਮਿਹਨਤ ਦੇ ਨਾਲ ਅੱਜ ਇਹ ਨੌਕਰੀ ਲਈ ਹੈ। ਉਹਨਾਂ ਨੂੰ ਇਹੀ ਮੈਂ ਕਿਹਾ ਕਿ ਸਰ, ਅਠਾਰਾਂ ਸਾਲ ਹੋ ਗਏ, ਕਦੀ ਅਸੀਂ ਬੱਚੇ ਸੀ, ਅੱਜ ਸਾਡੇ ਬੱਚੇ ਹੋ ਗਏ। ਹੁਣ ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਅੱਗੇ ਤੋਂ ਕਿਸੇ ਹੋਰ ਨਾਲ ਵੀ ਇੱਦਾਂ ਹੋਏ, ਸਭ ਨੂੰ ਰੈਗੂਲਰ ਮਿਲਣ। ਪਲੱਸ ਸਾਡੀਆਂ ਜਿਹੜੀਆਂ ਐਨ ਆਰ ਐਚ ਐਮ ਦੀਆਂ ਬਚਦੀਆਂ ਭੈਣਾਂ ਜਿੰਨੀਆਂ ਵੀ ਹੈ, ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਦੇ ਉਹਨਾਂ ਨੂੰ ਇੱਕ ਇਸ ਤਰ੍ਹਾਂ ਦੀ ਨੀਤੀ ਬਣਾਈ ਜਾਏ ਕਿ ਸਭ ਨੂੰ ਹੀ ਪੱਕੇ ਕੀਤਾ ਜਾਏ ਔਰ ਸਭ ਨੂੰ ਹੀ ਬਰਾਬਰ ਕੰਮ, ਬਰਾਬਰ ਤਨਖਾਹ ਦਿੱਤੀ ਜਾਏ। ਤੇ ਮੰਤਰੀ ਸਾਹਿਬ ਨੇ ਕਿਹਾ ਵੀ ਹੈ ਕਿ ਅਸੀਂ ਇਸ ਚੀਜ਼ ਪ੍ਰਤੀ ਬਿਲਕੁਲ ਸੁਚੇਤ ਹਾਂ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਇਹ ਕਰਾਂਗੇ। ਹਾਂਜੀ।
ਤੁਹਾਡਾ ਕੀ ਨਾਮ ਹੈਗਾ? ਕੀ ਤੁਸੀਂ ਵੀ ਇਹਨਾਂ ਦੇ ਨਾਲ ਹੀ ਸੇਮ ਵਿਭਾਗ ਦੇ ਵਿੱਚ ਤੈਨਾਤ ਹੋਏ ਹੋ ਤੇ ਤੁਸੀਂ ਕਿੰਨੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ ਜਾਂ ਕੱਚੇ ਸੀਗੇ?
ਸਰ, ਮੇਰਾ ਨਾਮ ਹੈ ਵੀਰਪਾਲ ਅਤੇ ਮੇਰੀ ਨਾ ਫਸਟ ਜੁਆਇਨਿੰਗ ਸੀ ਜਿਹੜੀ ਉਹ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਈ ਸੀ, ਅਤੇ ਤੁਸੀਂ ਮੰਨੋਗੇ ਜਿਹੜੀ ਸਾਰੀ ਭਰਤੀ ਸੀ ਉਹ ਪ੍ਰੋਪਰ ਚੈਨਲ ਥਰੂ ਹੋਈ ਸੀ। ਐਗਜ਼ਾਮ ਕਲੀਅਰ ਹੋਇਆ, ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਈ, then ਫਿਰ ਜਾ ਕੇ ਸਾਨੂੰ ਸਟੇਸ਼ਨ ਅਲਾਊਡ ਕੀਤੇ ਗਏ ਸੀ। ਲੇਕਿਨ ਤੁਸੀਂ ਇਹ ਦੇਖੋ ਕਿ ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਵੀ ਆ ਗਿਆ, ਦਸ ਸਾਲਾਂ ਦੇ ਵਿੱਚ ਅਸੀਂ ਲਗਾਤਾਰ ਠੇਕੇ 'ਤੇ ਹੀ ਕੰਮ ਕਰ ਰਹੇ ਹਾਂ। ਕਿੰਨੇ ਹੀ ਲਗਾਤਾਰ ਧਰਨੇ ਵੀ ਹੋਏ ਹੈ, ਕਿੰਨੀਆਂ ਹੀ ਸਰਕਾਰਾਂ ਵੀ ਚੇਂਜ ਹੋਈਆਂ ਨੇ, ਸਾਰਿਆਂ ਅੱਗੇ ਅਸੀਂ ਰਿਕੁਐਸਟ ਕੀਤੀ ਹੈ, ਲੇਕਿਨ ਸਾਡੀ ਜਿਹੜੀ ਰਿਕੁਐਸਟ ਦਾ ਬੂਰਾ ਉਹ ਸਾਡੀ ਮਾਨ ਸਰਕਾਰ ਦੇ ਹੁੰਦੇ ਹੀ ਪਿਆ ਹੈਗਾ, ਕਿਉਂਕਿ ਜੇ ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਇਸ਼ਤਿਹਾਰ ਦਿੱਤਾ ਸੀ ਅਖਬਾਰ ਦੇ ਵਿੱਚ, ਇਹ ਜਿਹੜੀਆਂ ਪੋਸਟਾਂ ਸੀਗੀਆਂ ਰੈਗੂਲਰ ਨੇ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦੀਆਂ। ਇਹ ਵੀ ਆਪਾਂ ਨੇ ਪਹਿਲਾਂ ਐਗਜ਼ਾਮ ਕਲੀਅਰ ਕੀਤਾ ਹੈਗਾ, ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਹੈ, then ਫਿਰ ਜਾ ਕੇ ਸਾਨੂੰ ਅੱਜ ਜੁਆਇਨਿੰਗ ਲੈਟਰ ਦਿੱਤੇ ਗਏ।
ਇਹਦੇ ਲਈ ਤੁਸੀਂ ਸੰਘਰਸ਼ ਬਹੁਤ ਕੀਤਾ। ਚੰਡੀਗੜ੍ਹ ਦੇ ਵਿੱਚ ਹੈਲਥ ਡਾਇਰੈਕਟਰ ਦਫ਼ਤਰ ਦੇ ਬਾਹਰ ਬਹੁਤ ਧਰਨੇ ਦਿੱਤੇ, ਪੁਲਿਸ ਦੀਆਂ ਤਸ਼ੱਦਦਾਂ ਵੀ ਜਿਹੜੀਆਂ ਝੱਲਣੀਆਂ ਪਈਆਂ, ਚਾਹੇ ਠੰਡ ਹੈ ਜਾਂ ਕੁਛ ਹੈ, ਬਹੁਤ ਸਾਰਾ। ਤੇ ਹੁਣ ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਸਿਹਤ ਮੰਤਰੀ ਨੇ ਹਵਾਲਾ ਵੀ ਦਿੱਤਾ ਹੈਗਾ, ਜਿਹੜੇ ਤੁਹਾਡੇ ਬਾਕੀ ਦੇ ਸਾਥੀ ਨੇ ਉਹਨਾਂ ਨੂੰ ਵੀ ਜਲਦ ਪੂਰਾ ਕਰ ਲਿਆ ਜਾਵੇਗਾ? ਲੱਗਦਾ ਕਿ ਕਾਨੂੰਨੀ ਰੂਪ ਕਰਕੇ ਥੋੜੀ ਬਹੁਤੀ ਦਿੱਕਤ ਆਈ ਸੀ?
ਸਰ, ਕਾਨੂੰਨੀ ਰੂਪ ਤੇ ਪਤਾ ਕੀ ਹੈ, ਜਦੋਂ ਇਹ ਨਵੇਂ ਸਿਰੇ ਤੋਂ ਕੋਈ ਸ਼ੁਰੂਆਤ ਕਰਦੇ ਆ, ਨੈਚੁਰਲੀ ਹੈ ਸਮਾਂ ਤਾਂ ਲੱਗਦਾ, ਪਰ ਜਿੱਥੇ ਤੱਕ ਸਾਨੂੰ ਇਹ ਲੱਗ ਰਿਹਾ, ਜਿਵੇਂ ਪਹਿਲਾਂ ਹੁਣ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਜੁਆਇਨਿੰਗ ਲੈਟਰ ਦੇ ਦਿੱਤੇ ਆ ਬਾਕੀਆਂ ਨੂੰ ਛੇ ਸੌ ਪੋਸਟਾਂ ਨੂੰ, ਤੇ ਹੁਣ ਤੁਸੀਂ ਦੇਖੋ ਨੌ ਸੌ ਛਿਆਸੀ ਪੋਸਟਾਂ, ਨੌ ਸੌ ਛਿਆਸੀ ਪੋਸਟਾਂ ਵੀ ਤੁਸੀਂ ਇਹ ਦੇਖੋ ਮਾਇਨੇ ਰੱਖਦੀਆਂ ਨੇ। ਨੌ ਸੌ ਛਿਆਸੀ ਬੰਦੇ ਅੱਜ ਰੈਗੂਲਰ ਹੋਣ ਜਾ ਰਹੇ ਆ, ਤਾਂ ਅਸੀਂ ਤਾਂ ਮਾਨ ਸਰਕਾਰ ਅੱਗੇ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਦੀ ਤਰੱਕੀ ਹੋਵੇ, ਉਹਨਾਂ ਦੀ ਤਰੱਕੀ ਸਦਕਾ ਹੀ ਸਾਨੂੰ ਅੱਗੇ ਰੈਗੂਲਰ ਜੋਬ ਨੇ ਜਿਹੜੀਆਂ ਸਭ ਨੂੰ ਮਿਲਦੀਆਂ ਰਹਿਣਗੀਆਂ।
ਕਿੰਨੇ ਅੱਜ ਤੁਹਾਡੇ ਸਾਥੀਆਂ ਨੂੰ, ਤੁਹਾਡੇ ਤੋਂ ਇਲਾਵਾ ਟੋਟਲ ਕਿੰਨੇ ਉਰੇ ਨਿਯੁਕਤੀ ਪੱਤਰ ਲੈਣ ਆਏ ਨੇ ਉਮੀਦਵਾਰ?
ਸਰ, ਕੁੱਲ ਪੋਸਟਾਂ ਨੌ ਸੌ ਛਿਆਸੀ ਸੀਗੀਆਂ, ਲੇਕਿਨ ਅੱਜ ਇਹਨਾਂ ਨੇ ਪੰਜ ਸੌ ਦੇ ਕਰੀਬ ਜਿਹੜੇ ਨੇਗੇ ਸਾਡੇ ਨਾਲ ਦੇ ਮੁਲਾਜ਼ਮ ਬੁਲਾਏ ਆ, ਜਿਨ੍ਹਾਂ ਨੂੰ ਇਹਨਾਂ ਨੇ ਨਿਯੁਕਤੀ ਪੱਤਰ ਦਿੱਤੇ ਆ। Thank you sir.
ਤਾਂ ਇਹ ਉਹ ਲੋਕ ਨੇ ਜਿਹੜੇ ਲਗਾਤਾਰ, ਚਾਹੇ ਕਰੋਨਾ ਸਮੇਂ ਦੀ ਗੱਲ ਕਰ ਲਈਏ, Corona Warrior ਜਿਨ੍ਹਾਂ ਨੇ ਆਪਣੀਆਂ ਦਿਨ ਰਾਤ ਸੇਵਾਵਾਂ ਦਿੱਤੀਆਂ, ਲੇਕਿਨ ਲਗਾਤਾਰ ਸਰਕਾਰ ਨੂੰ ਜੋ ਹੈ ਅਪੀਲ ਕਰਦੇ ਨਜ਼ਰ ਆ ਰਹੇ ਸੀ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ। ਤਾਂ ਹੁਣ ਭਗਵੰਤ ਮਾਨ ਸਰਕਾਰ ਨੇ ਕਾਨੂੰਨੀ ਤੌਰ ਤੇ ਸਾਰੀਆਂ ਅੜਚਨਾਂ ਨੂੰ ਦੂਰ ਕਰਦੇ ਹੋਏ ਇਹਨਾਂ ਨੂੰ ਪੱਕਾ ਕਰ ਦਿੱਤਾ ਤੇ ਅੱਜ ਨਿਯੁਕਤੀ ਪੱਤਰ ਜਿਹੜੇ ਹੈਗੇ ਨੇ ਉਹ ਵੰਡੇ ਗਏ ਨੇ। ਤੇ ਸਿਹਤ ਮੰਤਰੀ ਬਲਬੀਰ ਸਿੰਘ ਹੋਣਾ ਨੇ ਇਹ ਵੀ ਹਵਾਲਾ ਦਿੱਤਾ ਕਿ ਜਿਹੜੇ ਬਾਕੀ ਦੇ ਰਹਿੰਦੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਜਲਦ ਪੱਕਾ ਕੀਤਾ ਜਾਵੇਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।